ਜ਼ਬਰਦਸਤ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ। ਗੱਜ ਕੇ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਦੀ ਜੋ ਕਥਾ ਲੜੀਵਾਰ ਆਪ ਜੀ ਸਰਵਣ ਕਰਦੇ ਆ ਰਹੇ ਸੀ, ਸੋ ਜਪਜੀ ਸਾਹਿਬ ਦੀ ਕਥਾ ਕੱਲ੍ਹ ਸਮਾਪਤੀ ਹੋ ਗਈ। ਸੁਬਹ ਅੰਮ੍ਰਿਤ ਵੇਲੇ ਦੀਆਂ ਇਹ ਪੰਜ ਬਾਣੀਆਂ ਨੇ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਸ਼ਾਮ ਦੀਆਂ ਬਾਣੀਆਂ ਨੇ ਰਹਿਰਾਸ, ਕੀਰਤਨ ਸੋਹਿਲਾ। ਸੁਬਹ ਤੇ ਸ਼ਾਮ ਦੀਆਂ ਸੱਤ ਬਾਣੀਆਂ ਨੇ। ਜਪਜੀ ਸਾਹਿਬ ਦੀ ਕਥਾ ਕੱਲ੍ਹ ਸੰਪੂਰਨ ਹੋ ਗਈ। ਅੱਜ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਜਾਪ ਸਾਹਿਬ ਆਪ ਜੀ ਨੇ ਸਰਵਣ ਕਰਨਾ। ਧਿਆਨ ਦੇਣਾ, ਦਸਮ ਗ੍ਰੰਥ ਦੇ ਵਿੱਚ ਹੀ ਜੋ ਜਾਪ ਦੀ ਬਾਣੀ ਹੈ, ਆਰੰਭਤਾ ਦੀ ਬਾਣੀ ਹੈ। ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਪਜੀ ਸਾਹਿਬ ਆਪਾਂ ਸਭ ਤੋਂ ਪਹਿਲਾਂ ਆਰੰਭ ਕਰਦੇ ਹਾਂ, ਇਸੇ ਤਰ੍ਹਾਂ ਦਸਮ ਗ੍ਰੰਥ ਦੇ ਵਿੱਚ ਜਾਪ ਸਾਹਿਬ ਸਭ ਤੋਂ ਪਹਿਲਾਂ ਬਾਣੀ ਸ਼ੁਰੂ ਹੁੰਦੀ ਹੈ। ਤੇ ਰਹਿਤ ਮਰਿਆਦਾ ਦੇ ਵਿੱਚ ਦੱਸਿਆ ਕਿ ਜਿਹੜਾ ਇਨਸਾਨ ਭੋਜਨ ਛਕਣ ਤੋਂ ਪਹਿਲਾਂ ਜਪਜੀ ਸਾਹਿਬ ਤੇ ਜਾਪ ਸਾਹਿਬ ਪ੍ਰਸ਼ਾਦ ਛਕਦਾ ਹੈ, ਉਹ ਅੰਮ੍ਰਿਤ ਤਿਆਰ ਹੋ ਜਾਂਦਾ। ਤੇ ਜਿਹੜਾ ਇਹ ਜਪਜੀ ਸਾਹਿਬ ਤੇ ਜਾਪ ਸਾਹਿਬ ਨਹੀਂ ਤੇ ਪੜ੍ਹਦਾ ਗਾ, ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਦੱਸਦੇ ਨੇ ਕਿ ਹਰ ਇੱਕ ਸਿੱਖ ਨੂੰ ਚਾਹੀਦਾ ਪ੍ਰਸ਼ਾਦ ਛਕਣ ਤੋਂ ਪਹਿਲਾਂ ਜਪਜੀ ਸਾਹਿਬ ਤੇ ਜਾਪ ਜ਼ਰੂਰ ਪੜ੍ਹਨਾ ਚਾਹੀਦਾ। ਆਰੰਭਤਾ ਦੇ ਵਿੱਚ ਇਹ ਆਓ ਸਤਿਗੁਰੂ ਜੀ ਸਾਨੂੰ ਗੁਰਬਾਣੀ ਦੇ ਅੰਦਰ ਕੀ ਸਮਝਾਉਂਦੇ ਨੇ ਕਿ ਜੇ ਆਪਾਂ ਜਪਜੀ ਸਾਹਿਬ ਤੇ ਜਾਪ ਸਾਹਿਬ ਨਹੀਂ ਪੜ੍ਹਦੇਗੇ, ਤਾਂ ਗੁਰੂ ਸਾਹਿਬ ਜੀ ਕਹਿੰਦੇ ਬਿਖ ਇਹ ਜ਼ਹਿਰ ਖਾਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਆਓ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖਾਰ ਬਿੰਦ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਜਾਪ ਸਾਹਿਬ ਸਰਵਣ ਕਰੀਏ ਜੀ। ਇੱਕ ਵੇਰਾਂ ਰਸਨਾ ਨੂੰ ਕਰੋ ਪਵਿੱਤਰ, ਆਪਣੀਆਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੀ ਸਾਧ ਸੰਗਤ ਗੱਜ ਕੇ ਆਖ ਦੋ, ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਪ੍ਰਮਾਤਮਾ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸਿਮਰਨ ਇਸ ਬਾਣੀ ਦਾ ਨਾਮ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਤੇ ਜਿਹੜਾ ਇਹ ਜਾਪ ਸਾਹਿਬ ਹੈ, ਦਸਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਕੀਤਾ, ਭਾਵ ਸਤਿਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਖੁਦ ਉਚਾਰਨ ਕੀਤਾ ਹੈ। ਤੇ ਇਸ ਜਾਪ ਸਾਹਿਬ ਦੇ ਵਿੱਚ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਅਨੇਕਾਂ ਹੀ ਗੁਣ ਮੰਗਲ ਚਾਰ ਕਰਕੇ ਤੇ ਉਹਦਾ ਅਨੇਕਾਂ ਪ੍ਰਕਾਰ ਦੇ, ਨਾਨਾ ਪ੍ਰਕਾਰ ਦੇ ਨਾਮ ਲਏ ਤੇ ਉਸ ਨੂੰ ਨਮਸਕਾਰ ਕੀਤੀ ਹੈ। ਤਵ ਪ੍ਰਸਾਦ ਛਪੈ ਛੰਦ ਪ੍ਰਸਾਦ। ਤੇ ਨਾਲ ਪਹਿਲਾਂ ਸਤਿਗੁਰੂ ਜੀ ਲਿਖਦੇ ਨੇ ਕਿ ਹੇ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਜੀ, ਇਹ ਆਪ ਜੀ ਦੀ ਕਿਰਪਾ ਦੁਆਰਾ ਹੀ ਉਚਾਰਨ ਕਰਨ ਲੱਗੇ ਹਾਂ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੈ। ਹੁਣ ਧਿਆਨ ਦੇਣਾ ਵੀ ਪਰਮਾਤਮਾ ਹੈ ਕਿਹੋ ਜਿਹਾ, ਕਿਹੋ ਜਿਹਾ ਉਹਦਾ ਚਿਹਨ ਹੈ, ਚਿਹਰਾ ਕਿਹੋ ਜਿਹਾ ਹੈ। ਚੱਕਰ, ਜਿਵੇਂ ਆਪਾਂ ਹੱਥ ਦੇ ਉੱਤੇ, ਹਥੇਲੀਆਂ ਤੇ, ਬੋਟਿਆਂ ਦੇ ਉੱਤੇ ਛੋਟੇ ਛੋਟੀਆਂ ਰੇਖਾਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਦੀ ਉਸਤਤ ਕਰਦੇ ਹੋਏ ਇਹ ਗੱਲ ਕਹਿੰਦੇ ਵੀ ਉਹਦਾ ਚੱਕਰ ਕਿਹੋ ਜਿਹਾ ਹੋਵੇਗਾ। ਚੱਕਰ ਚਿਹਨ, ਉਹਦਾ ਜਿਹੜਾ ਚੱਕਰ, ਹੱਥਾਂ ਦੀਆਂ ਜਿਹੜੀਆਂ ਵਾਹਿਗੁਰੂ ਪੋਟੇ ਨੇ, ਉਹਦੀਆਂ ਜਿਹੜੀਆਂ ਰੇਖਾਂ ਉਹ ਕਿਹੋ ਜਿਹੀਆਂ ਹੋਣਗੀਆਂ। ਚਿਹਨ ਉਹਦਾ ਚਿਹਰਾ ਕਿਹੋ ਜਿਹਾ ਹੋਵੇਗਾ। ਅਰ ਪਾਤ ਨੈ ਵਰਨ ਜਾਤ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹਦਾ ਵਰਨ ਕੀ ਹੋਵੇਗੀ ਤੇ ਉਹਦੀ ਜਾਤ ਕੀ ਹੋਵੇਗੀ। ਧਿਆਨ ਦੇਣਾ। ਅਰ ਪਾਤ ਨਹਿਣ ਜੈ, ਅਤੇ ਗੋਤ ਨਹੀਂ, ਜਿਸ ਦਾ ਕੋਈ ਵੀ ਗੋਤ ਨਹੀਂ। ਆਪਾਂ ਗੋਤ ਹੁੰਦੇ ਨਾ, ਉਹਦਾ ਪ੍ਰਮਾਤਮਾ ਦਾ ਕੋਈ ਵੀ ਗੋਤ ਨਹੀਂ, ਨਾ ਹੀ ਕੋਈ ਉਹਦਾ ਚੱਕਰ ਹੈ, ਨਾ ਹੀ ਕੋਈ ਚਿਹਨ ਹੈ। ਧਿਆਨ ਦੇਣਾ, ਨਾ ਹੀ ਕੋਈ ਉਹਦਾ ਵਰਨ ਹੈ ਤੇ ਨਾ ਹੀ ਕੋਈ ਉਹਦੀ ਜਾਤ ਹੈ ਤੇ ਨਾ ਹੀ ਉਸ ਦਾ ਗੋਤ ਹੈ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ, ਜਿਸ ਦੀ ਸ਼ਕਲ, ਰੰਗ ਅਤੇ ਰੇਖਾ ਤੇ ਭੇਖ, ਕਿਹੋ ਜਿਹੀ ਉਹਦੀ ਸ਼ਕਲ ਹੋਵੇਗੀ, ਰੰਗ ਕਿਹੋ ਜਿਹਾ ਹੋਵੇਗਾ, ਰੇਖਾਂ ਤੇ ਉਹਦੇ ਭੇਖ ਕਿਹੋ ਜਿਹੇ ਹੋਣਗੇ? ਗੱਜ ਕੇ ਆਖੋ ਸਤਿਨਾਮ ਸ੍ਰੀ। ਕੋ ਕਹਿ ਨਾ ਸਕਤ ਕਹੈ, ਕੋਈ ਆਖ ਨਹੀਂ ਸਕਦਾ ਕਿ ਉਹ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਕਿਹੋ ਜਿਹਾ ਹੋ ਸਕਦਾ ਹੈ। ਅਚਲ ਮੂਰਤ ਅਨੁਭਵ ਪ੍ਰਕਾਸ਼, ਜੋ ਨਿਹਚਲ ਸਰੂਪ ਹੈ, ਆਪਣੇ ਆਪ ਤੋਂ ਪ੍ਰਕਾਸ਼ ਹੈ। ਜਿਵੇਂ ਆਪਾਂ ਨੂੰ ਆਪਣੀ ਮਾਂ ਨੇ ਜਨਮ ਦਿੱਤਾ ਹੈ, ਉਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ। ਆਪਣੇ ਆਪ ਦੇ ਵਿੱਚ ਪ੍ਰਕਾਸ਼ ਹੈ। ਕਹਿ ਨਾ ਸਕੈ ਕੋ ਤੂੰ ਕਦ ਕਾ। ਆਪਣਾ ਸੰਨ ਹੁੰਦਾ, ਮਹੀਨਾ ਹੁੰਦਾ, ਦਿਨ ਹੁੰਦਾ, ਟਾਈਮ ਹੁੰਦਾ, ਜਦੋਂ ਆਪਣਾ ਜਨਮ ਹੁੰਦਾ, ਉਹਦੇ ਬਾਰੇ ਕੋਈ ਵਰਣਨ ਨਹੀਂ ਕਰ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਮਿਤੋਜ ਕਹੀਜੈ ਅਤੇ ਅਮਿੱਤ ਬਲ ਵਾਲਾ ਹੈ। ਜਿਵੇਂ ਆਪਾਂ ਕਹਿੰਦੇ ਫਲਾਨੇ ਬੰਦੇ ਦੇ ਵਿੱਚ ਬਹੁਤ ਬਲ ਹੈ, ਬੜੀ ਪਾਵਰ ਹੈ, ਬੜੀ ਤਾਕਤ ਹੈ, ਉਹਦਾ ਬਲ ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਨੂੰ ਬੇਅੰਤ ਕਿਹਾ ਜਾਂਦਾ ਹੈ। ਕੋਟ ਇੰਦਰ ਇੰਦਰਨ, ਕੋਟ ਇੰਦਰ ਇੰਦਰਨ ਸ਼ਾਹੀ ਸ਼ਹਾਨ ਗਣੀਜੈ, ਜੋ ਕਰੋੜਾਂ ਇੰਦਰਾਂ ਦਾ ਇੰਦਰ ਦੇਵਤਾ ਹੈ। ਜਿਵੇਂ ਸਾਰੇ ਦੇਵਤਿਆਂ ਦਾ ਸ਼੍ਰੋਮਣੀ ਦੇਵਤਾ ਇੰਦਰ ਹੈ, ਧਿਆਨ ਦੇਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਇੰਦਰਾਂ ਦਾ ਵੀ ਇੰਦਰ ਹੈ, ਇੰਦਰ ਦੇਵਤਾ ਹੈ। ਤੇ ਪਾਤਸ਼ਾਹ ਦਾ ਵੀ ਪਾਤਸ਼ਾਹ ਉਹ ਗਿਣਿਆ ਨਹੀਂ ਜਾ ਸਕਦਾ। ਜਿਵੇਂ ਆਪਣੇ ਦੁਨੀਆ ਦੇ ਵਿੱਚ ਪਾਤਸ਼ਾਹ ਹੁੰਦੇ ਨੇ, ਰਾਜੇ ਹੁੰਦੇ ਨੇ, ਉਹ ਸਾਰੇ ਰਾਜਿਆਂ ਦਾ ਮੁਖੀ ਰਾਜਾ ਹੈ। ਇੰਦਰ ਦੇਵਤਿਆਂ ਦਾ ਮੁਖੀ ਇੰਦਰ ਦੇਵਤਾ ਹੈ। ਤ੍ਰਿਭੁਵਨ ਮਹੀ ਸੁਰ ਨਰ ਅਸੁਰ, ਜਿਸ ਨੂੰ ਤਿੰਨਾਂ ਭਵਨਾਂ ਦੇ ਰਾਜੇ, ਦੇਵਤੇ, ਮਨੁੱਖ ਤੇ ਦੈਂਤ ਨੇਤ ਨੇਤ ਬਨ ਤ੍ਰਿਣ ਕਹਿਤ, ਅਤੇ ਜੰਗਲਾਂ ਦੇ ਤੀਲੇ ਬੇਅੰਤ ਬੇਅੰਤ ਕਹਿੰਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿੰਨੇ ਵੀ ਬਨਸਪਤੀ ਹੈ, ਰੋਮ ਰੋਮ ਦੇ ਵਿੱਚੋਂ, ਕਣ ਕਣ ਦੇ ਵਿੱਚੋਂ, ਜ਼ਰਲੇ ਜ਼ਰਲੇ ਦੇ ਵਿੱਚੋਂ, ਹਿਰਸ ਬਨਸਪਤੀ ਦੇ ਵਿੱਚੋਂ ਪਰਿਪੂਰਨ ਪਰਮੇਸ਼ਰ ਵਸਦਾ ਹੈ ਤੇ ਉਸ ਨੂੰ ਸਾਰੇ ਬੇਅੰਤ ਕਹਿੰਦੇ ਨੇ। ਤਬ ਸਰਬ ਨਾਮ ਕਥੈ ਕਵਨ, ਤੇਰੇ ਸਾਰੇ ਨਾਮ ਕੌਣ ਕਹਿ ਸਕਦਾ ਹੈ? ਇੰਨਾ ਕੁਛ ਕਹਿਣ ਤੋਂ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਗੁਰਬਾਣੀ ਦੇ ਅੰਦਰ ਲਿਖਿਆ ਹੋਇਆ, ਸੱਤਾਂ ਸਮੁੰਦਰਾਂ ਦੀ ਸਿਆਹੀ, ਸਾਰੀ ਬਨਸਪਤੀ ਦੀਆਂ ਕਲਮਾਂ ਇਕੱਠੀਆਂ ਕੀਤੀਆਂ ਜਾਣ, ਦੁਨੀਆ ਭਰ ਦਾ ਕਾਗਜ਼ ਇਕੱਠਾ ਕੀਤਾ ਜਾਵੇ, ਇੰਨੀ ਹਵਾ ਹਨੇਰੀ ਤੇਜ਼ ਤੂਫਾਨ ਆਵੇ ਤੇ ਉਹ ਕਲਮਾਂ ਚੱਲਣ ਕਾਗਜ਼ ਦੇ ਉੱਤੇ, ਤਾਂ ਵੀ ਉਸ ਪਰਮਾਤਮਾ ਦੇ ਨਾਮ ਨਹੀਂ ਲਿਖੇ ਜਾ ਸਕਦੇ। ਗੱਜ ਕੇ ਆਖੋ ਸਤਨਾਮ ਸ੍ਰੀ। ਕਰਮ ਨਾਮ ਵਰਨ ਸੁਮਤ, ਬੁੱਧੀਮਾਨ ਤੇਰੇ ਕੰਮਾਂ ਅਨੁਸਾਰ ਨਾਮ ਉਚਾਰਦੇ ਨੇ। ਧਿਆਨ ਦੇਣਾ ਵੀ ਪਿੱਛੇ ਸਤਿਗੁਰੂ ਜੀ ਨੇ ਸਾਨੂੰ ਦੱਸਿਆ ਕਿ ਉਹ ਨਾਸ਼ ਰਹਿਤ ਹੈ, ਕਾਲ ਰਹਿਤ ਤੋਂ, ਜਨਮ ਤੋਂ ਰਹਿਤ ਹੈ, ਡਰ ਭੈ ਨਿਰਭਉ ਨਿਰਵੈਰ ਡਰ ਭੈ ਤੋਂ ਰਹਿਤ ਹੈ। ਉਹਦਾ ਜਨਮ ਨਹੀਂ ਹੋਇਆ, ਆਪਣੇ ਆਪ ਦੇ ਵਿੱਚ ਪ੍ਰਕਾਸ਼ ਹੈ। ਤੇ ਜਿਹਦਾ ਜਨਮ ਨਹੀਂ ਹੋਇਆ ਤੇ ਫਿਰ ਉਹਦਾ ਨਾਮ ਕਿਵੇਂ ਟਿਕੇਗਾ? ਜਿਵੇਂ ਆਪਾਂ ਸਾਰੇ ਕੋਈ ਵਾਹਿਗੁਰੂ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਗੌਂਡ ਕਹਿੰਦਾ, ਕੋਈ ਗੋਪਾਲ ਕਹਿੰਦਾ, ਕੋਈ ਬੀਠਲ ਕਹਿੰਦਾ। ਧਿਆਨ ਦੇਣਾ, ਬੁੱਧੀਵਾਨਾਂ ਨੇ, ਸੰਤਾਂ ਨੇ, ਮਹਾਂਪੁਰਸ਼ਾਂ ਨੇ, ਸਾਰਿਆਂ ਨੇ ਇਕੱਤਰ ਹੋ ਕੇ ਉਸ ਦੀ ਕੁਦਰਤ ਨੂੰ ਵੇਖ ਕੇ ਕੁਦਰਤ ਦੇ ਵਿੱਚ ਸਮਾਏ ਹੋਏ ਨੂੰ ਤੇ ਪ੍ਰਮਾਤਮਾ ਦੇ ਨਾਮ ਰੱਖ ਦਿੱਤੇ। ਗੱਜ ਕੇ ਆਖੋ ਸਤਨਾਮ ਸ੍ਰੀ। ਹੁਣ ਪਤਾ ਲੱਗ ਗਿਆ ਨਾ ਵੀ ਪ੍ਰਮਾਤਮਾ ਦਾ ਨਾਮ ਕਿਵੇਂ ਪਿਆ। ਭੁਜੰਗ ਪ੍ਰਿਆ ਛੰਦ ਨਮਸਤਮੰਗਿਆ ਕਾਲੀ। ਹੁਣ ਧਿਆਨ ਦੇਣਾ, ਸਭ ਤੋਂ ਕਠਿਨ ਬਾਣੀ ਹੈ ਇਹ ਜਾਪ ਸਾਹਿਬ, ਜਿਹਦੀ ਆਪ ਅੱਜ ਆਪ ਜੀ ਵਿਚਾਰ ਸਰਵਣ ਕਰਦੇ ਹੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਨਮਸਤਮੰਗਿਆ ਕਾਲੇ, ਨਮਸਕਾਰ ਹੈ ਕਾਲ ਤੋਂ ਰਹਿਤ ਨੂੰ, ਉਹਨੂੰ ਕਾਲ ਨਹੀਂ ਆਉਂਦਾ, ਮੌਤ ਨਹੀਂ ਆਉਂਦੀ। ਨਮਸਤਮੰ ਕਿਰਪਾਲੇ, ਨਮਸਕਾਰ ਹੈ ਜਿਹੜਾ ਸਾਰਿਆਂ ਦੇ ਉੱਤੇ ਕਿਰਪਾਲੂ ਹੈ, ਦਿਆਲੂ ਹੈ, ਬਖਸ਼ਿਸ਼ ਕਰਨ ਵਾਲਾ ਹੈ। ਧਿਆਨ ਦੇਣਾ। ਨਮਸਤੰ ਆਰੂਪੇ, ਨਮਸਕਾਰ ਹੈ ਰੂਪ ਤੋਂ ਰਹਿਤ, ਉਹਦਾ ਕੋਈ ਵੀ ਰੂਪ ਨਹੀਂ, ਕੋਈ ਵੀ ਸਰੂਪ ਨਹੀਂ, ਕੋਈ ਮੂਰਤ ਨਹੀਂ। ਨਮਸਤੰ ਆਰੂਪੇ, ਨਮਸਕਾਰ ਹੈ ਉਪਮਾ ਰਹਿਤ ਨੂੰ। ਜੇ ਆਪਾਂ ਕਹੀਏ ਵੀ ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ ਕਰ ਦਿਆਂਗੇ, ਕਥਾ ਕਰ ਦਿਆਂਗੇ, ਤੇ ਜਦੋਂ ਹੈ ਹੀ ਬੇਅੰਤ, ਉਸ ਦੀ ਕਥਾ ਵੀ ਨਹੀਂ ਹੋ ਸਕਦੀ। ਗੱਜ ਕੇ ਆਖੋ ਸਤਨਾਮ ਸ੍ਰੀ। ਨਮਸਤਮੰਗਿਆ ਭੇਖੇ, ਨਮਸਤਮੰਗਿਆ ਲੇਖੇ, ਨਮਸਕਾਰ ਹੈ ਭੇਖ ਤੋਂ ਰਹਿਤ। ਹਰ ਇੱਕ ਧਰਮਾਂ ਦੇ ਵਿੱਚ ਭੇਖ ਭੇਖ ਹੁੰਦਾ ਹੈ, ਉਹਦਾ ਕੋਈ ਵੀ ਭੇਖ ਨਹੀਂਗਾ। ਨਮਸਕਾਰ ਹੈ ਲੇਖੇ ਰਹਿਤ, ਹਰ ਇੱਕ ਚੀਜ਼ ਦਾ ਲੇਖਾ ਜੋਖਾ ਹੁੰਦਾ ਹੈ, ਉਹਦਾ ਕੋਈ ਲੇਖਾ ਜੋਖਾ ਨਹੀਂ ਹੁੰਦਾ, ਉਹਦਾ ਕੋਈ ਲੇਖਾ ਜੋਖਾ ਨਹੀਂ ਕਰ ਸਕਦਾ। ਨਮਸਤਮੰਗਿਆ ਕਾਏ, ਨਮਸਕਾਰ ਹੈ ਕਾਇਆਂ ਤੋਂ ਰਹਿਤ, ਉਹਦਾ ਕੋਈ ਵੀ ਸਰੂਪ ਨਹੀਂਗਾ, ਸਰੀਰ ਨਹੀਂਗਾ। ਨਮਸਤਮੰਗਿਆ ਕਾਏ, ਨਮਸਕਾਰ ਹੈ ਜਨਮ ਤੋਂ ਰਹਿਤ, ਉਹਦਾ ਜਨਮ ਹੀ ਨਹੀਂ ਹੋਇਆ। ਗੱਜ ਕੇ ਆਖੋ ਸਤਨਾਮ ਸ੍ਰੀ। ਨਮਸਤਮੰਗਿਆ ਗੰਜੇ, ਨਮਸਤਮੰਗਿਆ ਭੰਜੇ, ਨਮਸਕਾਰ ਹੈ ਨਾਸ਼ ਤੋਂ ਰਹਿਤ, ਉਹਦਾ ਕਦੇ ਵੀ ਨਾਸ਼ ਨਹੀਂ ਹੁੰਦਾ। ਸਾਰੀ ਦੁਨੀਆ ਦਾ ਨਾਸ਼ ਖਾਤਮਾ ਹੁੰਦਾ।
ਨਮਸਕਾਰ ਹੈ ਟੁੱਟਣ ਰਹਿਤ ਤੋਂ, ਉਹ ਕਦੇ ਵੀ ਟੁੱਟਦਾ ਨਹੀਂ। ਹਰ ਇੱਕ ਚੀਜ਼ ਦਾ ਭਾਂਡਾ, ਸਰੀਰ ਦਾ ਭਾਂਡਾ ਵੀ ਟੁੱਟਦਾ ਹੈ ਤੇ ਦੁਨਿਆਵੀ ਵੀ ਭਾਂਡਾ ਖਤਮ ਹੋ ਜਾਂਦਾ ਹੈ, ਪਰ ਉਹਦਾ ਭਾਂਡਾ ਕਦੇ ਫੁੱਟਣ ਵਾਲਾ ਨਹੀਂਗਾ। ਨਮਸਤੁੰ ਨਾਮੇ, ਨਮਸਕਾਰ ਹੈ ਨਾਮ ਤੋਂ ਰਹਿਤ, ਉਹਦਾ ਕੋਈ ਵੀ ਨਾਮ ਨਹੀਂ, ਨਾ ਵਾਹਿਗੁਰੂ ਹੈ, ਨਾ ਰਾਮ ਹੈ, ਨਾ ਅੱਲਾ, ਕੁਛ ਵੀ ਨਹੀਂਗਾ। ਕਿਉਂਕਿ ਜਿਹਦਾ ਜਨਮ ਹੋਵੇਗਾ ਤਾਂ ਨਾਮ ਤਾਂ ਉਹਦਾ ਪਵੇਗਾ ਨਾ, ਤੇ ਉਹਦਾ ਤਾਂ ਜਨਮ ਹੋਇਆ ਹੀ ਨਹੀਂਗਾ। ਧਿਆਨ ਦੇਣਾ। ਨਮਸਤੁੰ ਠਾਮੇ, ਨਮਸਕਾਰ ਹੈ ਥਾਂ ਰਹਿਤ ਤੋਂ, ਉਹਦਾ ਕੋਈ ਵੀ ਥਾਂ ਨਹੀਂ। ਹਰ ਇੱਕ ਦਾ ਘਰ ਹੁੰਦਾ, ਉਹਦਾ ਕੋਈ ਘਰ ਨਹੀਂਗਾ। ਧਿਆਨ ਦੇਣਾ ਇੱਥੇ, ਇਹ ਜਿਹੜੀਆਂ ਗੱਲਾਂ ਨਾ, ਇਹ ਸਾਡੀ ਕਲਪਨਾ ਤੋਂ, ਸੋਚ ਤੋਂ, ਸਾਡੀ ਪਕੜ ਤੋਂ ਪਰੇ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਨਮਸਤੁੰ ਕਰਮੰ, ਨਮਸਕਾਰ ਹੈ ਕਰਮ ਰਹਿਤ ਤੋਂ। ਆਪਾਂ ਕਰਮ ਕਰਦੇ ਹਾਂ, ਕੰਮ ਕਰਦੇ ਹਾਂ, ਉਹ ਕੋਈ ਕੰਮ ਨਹੀਂ ਕਰਦਾ, ਕਰਮ ਤੋਂ ਰਹਿਤ ਹੈ। ਨਮਸਤੁੰ ਧਰਮੰ, ਨਮਸਕਾਰ ਹੈ ਧਰਮ ਤੋਂ ਰਹਿਤ, ਉਹਦਾ ਕੋਈ ਧਰਮ ਨਹੀਂ। ਆਪਾਂ ਕਹਿੰਦੇ ਦਇਆ, ਧਰਮ ਦਇਆ ਦਾ ਨਾਮ ਹੈ, ਧਰਮ, ਧਰਮ ਦਾ ਨਾਮ ਦਇਆ ਹੈ, ਤੇ ਧਰਮ ਤੋਂ ਰਹਿਤ, ਉਹਦਾ ਧਰਮ ਹੀ ਕੋਈ ਨਹੀਂਗਾ। ਕਿਉਂਕਿ ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ, ਈਸਾਈ ਧਰਮ ਹੈ, ਬੋਧੀ ਧਰਮ ਹੈ, ਜੈਨੀ ਧਰਮ ਹੈ, ਉਦਾਸੀ ਧਰਮ ਹੈ, ਆਪੋ ਆਪਣੇ ਆਪਾਂ ਧਰਮ ਰੱਖੇ ਨੇ, ਮਜ਼ਹਬ ਰੱਖੇ ਨੇ, ਉਹਦਾ ਕੋਈ ਵੀ ਨਹੀਂਗਾ। ਨਮਸਤੁੰ ਨਾਮੰ, ਨਮਸਕਾਰ ਹੈ ਨਾਮ ਤੋਂ ਰਹਿਤ। ਨਮਸਤੁੰ ਧਾਮੰ, ਨਮਸਕਾਰ ਹੈ ਘਰ ਤੋਂ ਰਹਿਤ, ਕੋਈ ਘਰ ਹੀ ਨਹੀਂ ਉਹਦਾ। ਜੇ ਘਰ ਹੋਵੇਗਾ ਡੱਬੀ ਦੇ ਵਿੱਚ ਬੰਦ ਹੋ ਜਾਵੇਗਾ, ਜਿਵੇਂ ਆਪਾਂ ਬੰਦ ਹੈ। ਨਮਸਤੁੰ ਜੀਤੇ, ਨਮਸਕਾਰ ਹੈ ਜਿੱਤ ਨੂੰ, ਕੋਈ ਵੀ ਉਹਨੂੰ ਜਿੱਤ ਨਹੀਂ ਸਕਦਾਗਾ। ਨਮਸਤੁੰ ਭੀਤੇ, ਨਮਸਕਾਰ ਹੈ ਭੈ ਤੋਂ ਰਹਿਤ। ਆਪਾਂ ਨੂੰ ਡਰ ਹੁੰਦਾ, ਭੈ ਹੁੰਦਾ, ਹਰ ਇੱਕ ਇਨਸਾਨ ਨੂੰ ਭੈ ਹੈ, ਕਿਸੇ ਨੂੰ ਕਾਸੇ ਦਾ, ਕਿਸੇ ਨੂੰ ਕਾਸੇ ਦਾ, ਉਹਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂਗਾ। ਨਮਸਤੁੰ ਬਾਹੇ, ਨਮਸਕਾਰ ਹੈ ਅਬਿਨਾਸ਼ੀ ਨੂੰ, ਜਿਹਦਾ ਕਦੇ ਵੀ ਵਿਨਾਸ਼ ਨਹੀਂ ਹੁੰਦਾ, ਨਾਸ਼ ਨਹੀਂ ਹੁੰਦਾ, ਅਬਿਨਾਸ਼ੀ ਦਾ ਮਾਇਨਾ ਹੁੰਦਾ। ਨਮਸਤੁੰ ਢਾਹੇ, ਨਮਸਕਾਰ ਹੈ ਨਾ ਢਾਏ ਜਾਣ ਵਾਲੇ ਨੂੰ। ਹਰ ਇੱਕ ਇਨਸਾਨ ਢਹਿ ਜਾਂਦਾ, ਕੋਈ ਮਾਇਆ ਤੋਂ ਢਹਿ ਜਾਂਦਾ, ਕੋਈ ਕਾਮ ਤੋਂ ਢਹਿ ਜਾਂਦਾ, ਕੋਈ ਮੈਦਾਨ ਦੇ ਵਿੱਚ ਜਾਂਦਾ, ਪਹਿਲਵਾਨ ਉੱਥੇ ਢਹਿ ਜਾਂਦਾ, ਪਰ ਉਹ ਨਹੀਂ ਢਹਿ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤੁੰ ਨੀਲੇ, ਨਮਸਕਾਰ ਹੈ ਰੰਗ ਤੋਂ ਰਹਿਤ। ਆਪਾਂ ਕਹਿੰਦੇ ਉਹਦੇ ਸਾਰੇ ਰੰਗ ਨੇ, ਉਹਦਾ ਕੋਈ ਵੀ ਰੰਗ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਰੰਗ ਦੇਣ ਵਾਲਾ, ਚੜਾਉਣ ਵਾਲਾ, ਪਰ ਆਪ ਰੰਗ ਤੋਂ ਰਹਿਤ ਹੈ। ਜੇ ਰੰਗ ਦੇ ਵਿੱਚ ਆਵੇਗਾ ਤਾਂ ਪਕੜਿਆ ਜਾਵੇਗਾ।
ਨਮਸਤਮੰ ਅਨਾਦੇ, ਨਮਸਕਾਰ ਹੈ ਆਦਿ ਤੋਂ ਰਹਿਤ। ਹਰ ਇੱਕ ਚੀਜ਼ ਦਾ ਜੇ ਘਰ ਪਾਉਣੀ, ਉੱਥੇ ਸੰਨ ਲਿਖ ਦਿੰਦੇ ਆ, ਉਹਦਾ ਕੋਈ ਵੀ ਸੰਨ ਨਹੀਂ, ਕਹਿ ਨਾ ਸਕੈ ਕੋ ਤੂੰ ਕਦ ਕਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਅਛੇਦੇ, ਨਮਸਕਾਰ ਹੈ ਨਾ ਕੱਟੇ ਜਾਣ ਵਾਲੇ ਨੂੰ। ਹਰ ਇੱਕ ਚੀਜ਼ ਕੱਟੀ ਜਾਂਦੀ ਹੈ, ਪਰ ਉਹ ਕੱਟਿਆ ਨਹੀਂ ਜਾ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਅਗਾਧੇ, ਨਮਸਕਾਰ ਹੈ ਬਾਂਹ ਰਹਿਤ ਤੋਂ, ਕੋਈ ਉਹਦੀ ਬਾਂਹ ਬਾਜੂ ਨਹੀਂ ਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਫੇਰ ਤਾਂ ਆਪਾਂ ਉਹਦੀ ਬਾਂਹ ਪਕੜ ਸਕਦੇ ਹਾਂ। ਧਿਆਨ ਦੇਣਾ, ਉਹ ਪਕੜ ਵਿੱਚ, ਸਾਡੀ ਸਮਝ ਵਿੱਚ, ਸਾਡੀ ਕਲਪਨਾ ਵਿੱਚ ਆ ਸਕਦਾ। ਨਮਸਤਮੰ ਅਗੰਜੇ, ਨਮਸਤਮੰ ਅਭੰਜੇ, ਨਮਸਕਾਰ ਹੈ ਰੋਗ ਰਹਿਤ ਤੋਂ। ਹਰ ਇੱਕ ਇਨਸਾਨੀ, ਕੋਈ ਮਾਇਆ ਦਾ ਰੋਗੀ ਹੈ, ਕੋਈ ਸਰੀਰਕ ਰੋਗੀ ਹੈ, ਕੋਈ ਮਾਨਸਿਕ ਰੋਗੀ ਹੈ, ਉਹਨੂੰ ਕਿਸੇ ਪ੍ਰਕਾਰ ਦਾ ਕੋਈ ਰੋਗ ਨਹੀਂ। ਨਮਸਕਾਰ ਹੈ ਨਾ ਭੱਜਣ ਵਾਲੇ ਨੂੰ, ਨਾ ਭੱਜਣ ਵਾਲੇ ਨੂੰ, ਭੱਜਣ ਵਾਲੇ ਨੂੰ ਉਹ ਭੱਜਦਾ ਨਹੀਂਗਾ। ਨਮਸਤਮੰ ਆਧਾਰੇ, ਨਮਸਕਾਰ ਹੈ ਸਖੀ ਰੂਪ ਨੂੰ। ਨਮਸਤਮੰ ਅਪਾਰੇ, ਨਮਸਕਾਰ ਹੈ ਪਾਰਾ ਰਹਿਤ ਨੂੰ, ਉਹਦਾ ਨਾ ਉਰਲਾ ਬੰਨਾ ਨਾ ਉਹਦਾ ਪਰਲਾ ਬੰਨਾ, ਉਹਦਾ ਕੋਈ ਅਥਾਹ ਹੀ ਨਹੀਂ, ਉਸ ਨੂੰ ਬੇਅੰਤ ਕਿਹਾ ਜਾਂਦਾ, ਉਸ ਨੂੰ ਨਮਸਕਾਰ ਹੈ। ਨਮਸਤਮੰ ਅਪਾਰੇ, ਨਮਸਕਾਰ ਹੈ ਪਾਰਾ ਰਹਿਤ ਨੂੰ। ਨਮਸਤਮੰ ਸੋ ਏਕੈ, ਨਮਸਤਮੰ ਅਨੇਕੈ, ਨਮਸਕਾਰ ਹੈ ਇੱਕ ਰੂਪ ਨੂੰ ਤੇ ਨਮਸਕਾਰ ਹੈ ਅਨੇਕ ਰੂਪ ਨੂੰ। ਧਿਆਨ ਦੇਣਾ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਸ਼ਲੋਕ ਦੇ ਵਿੱਚ, ਸੁਖਮਨੀ ਸਾਹਿਬ ਦੇ ਵਿੱਚ ਲਿਖਦੇ ਨੇ, ਨਿਰਗੁਣ ਸਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਇਹਦਾ ਭਾਵ ਕੀ ਹੈ? ਨਿਰਗੁਣ ਇੱਕ, ਸਰਗੁਣ ਦੇ ਵਿੱਚ ਸਾਰੀ ਮਾਇਆ ਉਹਨੇ ਪੈਦਾ ਕਰ ਦਿੱਤੀ ਹੈ। ਨਿਰੰਕਾਰ ਧਰਤੀ ਤੇ ਅਸਮਾਨ ਦੇ ਵਿੱਚ ਨਿਰਾਕਾਰ ਕੋਈ ਸਰੂਪ ਨਹੀਂ। ਨਿਰਗੁਣ ਸਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣੀ ਸੁਨ ਸਮਾਧੀ ਦੇ ਵਿੱਚ ਬੈਠਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਿਰਗੁਣ ਸਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕ ਆਪੇ ਹੀ ਫਿਰ ਜਾਪ। ਆਪਣਾ ਕੀਤਾ ਹੋਇਆ ਫਿਰ ਆਪ ਹੀ ਜਪਦਾ ਹੈ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇਹ ਗੱਲਾਂ ਸਾਡੀ ਸੋਚ ਤੋਂ, ਪਕੜ ਤੋਂ ਪਰੇ ਹੁੰਦੀਆਂ ਨਾ, ਸਮਝਣ ਵਾਲੀ ਗੱਲ ਹੈ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਇੱਕ ਨੂੰ ਨਮਸਕਾਰ ਹੈ ਤੇ ਫਿਰ ਅਨੇਕਾਂ ਨੂੰ ਨਮਸਕਾਰ ਹੈ। ਕਿਉਂ? ਕਿਉਂਕਿ ਪਹਿਲਾਂ ਪਰਮਾਤਮਾ ਇੱਕ ਹੈ, ਫਿਰ ਅਨੇਕ ਹੈ ਤੇ ਫਿਰ ਨਿਰੰਕਾਰ, ਉਹਦਾ ਕੋਈ ਸਰੂਪ ਨਹੀਂਗਾ। ਰੂਪ ਤੋਂ ਰਹਿਤ ਹੈ, ਪਕੜ ਤੋਂ ਰਹਿਤ ਹੈ, ਹੱਥ ਨਹੀਂ ਲਾਇਆ ਸਕਦਾ, ਛੂਹ ਨਹੀਂ ਦੇਖ ਸਕਦੇ, ਸੁਣ ਨਹੀਂ ਸਕਦੇ, ਦੇਖ ਨਹੀਂ ਸਕਦੇ। ਕਿਉਂ? ਕਿਉਂਕਿ ਉਹਦਾ ਜਨਮ ਹੀ ਨਹੀਂ ਹੋਇਆਗਾ। ਅਨੁਭਵ ਕਰ ਸਕਦੇ ਹਾਂ, ਜਿਵੇਂ ਹੁਣ ਆਪਾਂ ਗਰਮੀ ਅਨੁਭਵ ਕਰਦੇ ਹਾਂ, ਠੰਡ ਦੇ ਵਿੱਚ ਠੰਡ ਅਨੁਭਵ ਕਰਦੇ ਹਾਂ, ਪਰਮਾਤਮਾ ਦਾ ਨਾਮ ਅਨੁਭਵ ਕਰ ਸਕਦੇ ਹਾਂ। ਗੱਜ ਕੇ ਆਖੋ ਸਤਿਨਾਮ ਸ੍ਰੀ।
ਨਮਸਤਮੰ ਅਭੂਤੇ, ਨਮਸਕਾਰ ਹੈ ਪੰਜ ਤੱਤ ਤੋਂ ਰਹਿਤ। ਆਪਣਾ ਸਰੀਰ ਪੌਣ ਪਾਣੀ ਬਸੰਤਰ ਧਰਤੀ ਤੇ ਅਸਮਾਨ ਦੇ ਹਿੱਸੇ ਨਾਲ ਬਣਿਆ ਹੋਇਆ ਹੈ, ਉਹਦਾ ਪੰਜਾਂ ਤੱਤਾਂ ਤੋਂ ਰਹਿਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਨਿਰਕਰਮੇ, ਨਮਸਕਾਰ ਹੈ ਕਰਮ ਰਹਿਤ ਤੋਂ। ਆਪਾਂ ਕਰਮ ਕਰਦੇ ਹਾਂ, ਉਹ ਕਰਮ ਤੋਂ ਰਹਿਤ ਹੈ, ਕੋਈ ਕਰਮ ਨਹੀਂ ਕਰਦਾ, ਨਾ ਪਾਪ ਨਾ ਪੁੰਨ। ਨਮਸਤਮੰ ਨਿਰਭਰਮੇ, ਨਮਸਕਾਰ ਹੈ ਭਰਮ ਤੋਂ ਰਹਿਤ। ਆਪਾਂ ਨੂੰ ਭਰਮ ਹੋ ਜਾਂਦਾ, ਭੁਲੇਖਾ ਹੋ ਜਾਂਦਾ, ਦੁਬਿਧਾ ਹੋ ਜਾਂਦੀ ਹੈ, ਵਹਿਮ ਪੈ ਜਾਂਦਾ, ਉਹਨੂੰ ਕੋਈ ਵਹਿਮ ਨਹੀਂ, ਕੋਈ ਭਰਮ ਨਹੀਂ। ਨਮਸਤਮੰ ਨਿਰਦੇਸ਼ੇ, ਨਮਸਕਾਰ ਹੈ ਦੇਸ਼ ਤੋਂ ਰਹਿਤ। ਆਪਾਂ ਕਹਿੰਦੇ ਸਾਡਾ ਭਾਰਤ ਦੇਸ਼ ਹੈ, ਇੰਗਲੈਂਡ, ਅਮਰੀਕਾ, ਕੈਨੇਡਾ ਵਾਲੇ ਕਹਿੰਦੇ ਸਾਡਾ ਦੇਸ਼ ਹੈ, ਉਸ ਪਰਮਾਤਮਾ ਦਾ ਕੋਈ ਦੇਸ਼ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਨਿਰਭੇਸੇ, ਨਮਸਕਾਰ ਹੈ ਭੇਸ ਰਹਿਤ ਤੋਂ। ਅਸੀਂ ਕਹਿੰਦੇ ਹਾਂ ਇਹ ਖਾਲਸਾ ਹੈ ਜਾਂ ਫਿਰ ਬੈਰਾਗੀ ਹੈ, ਉਦਾਸੀ ਹੈ, ਉਹਨਾਂ ਦੇ ਬਾਣੇ ਪਾਏ ਹੁੰਦੇ ਨੇ, ਭੇਖ ਨਹੀਂ ਹੁੰਦੇ ਨੇ। ਉਹ ਜੇ ਭੇਖ ਦੇ ਵਿੱਚ ਆਵੇਗਾ ਤਾਂ ਇੱਕ ਦੇ ਵਿੱਚ ਆ ਜਾਵੇਗਾ। ਇਸ ਕਰਕੇ ਅਨੇਕ ਹੋ ਕੇ ਤੇ ਨਿਰਗੁਣ ਹੋ ਕੇ ਵਰਤ ਰਿਹਾ ਹੋਊਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਨਿਰਨਾਮੇ, ਨਮਸਕਾਰ ਹੈ ਨਾਮ ਤੋਂ ਰਹਿਤ। ਘਰ ਦੇ ਵਿੱਚ ਲੜਕਾ ਲੜਕੀ ਪੈਦਾ ਹੁੰਦੇ ਹੈ, ਉਹਨਾਂ ਦਾ ਜਨਮ ਲਿਖਿਆ ਜਾਂਦਾ ਹੈ, ਉਹਦਾ ਜਨਮ, ਉਹਦਾ ਵਾਹਿਗੁਰੂ, ਉਹਦਾ ਨਾਮ ਲਿਖਿਆ ਜਾਂਦਾ ਹੈ ਤੇ ਉਸ ਨਾਮ ਦੇ ਨਾਲ ਪੁਕਾਰਿਆ ਜਾਂਦਾ ਹੈ। ਉਹਦਾ ਕੋਈ ਵੀ ਨਾਮ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਜੇ ਨਾਮ ਦੇ ਵਿੱਚ ਆਉਂਦਾ ਫਿਰ ਵੀ ਸਾਡੀ ਪਕੜ ਵਿੱਚ ਆਉਂਦਾ। ਨਮਸਤਮੰ ਨਿਰਧਾਤੇ, ਨਮਸਕਾਰ ਹੈ ਮਾਇਆ ਰਹਿਤ ਤੋਂ, ਮਾਇਆ ਤੋਂ ਵੀ ਰਹਿਤ ਹੈ। ਉਹਨੇ ਵਿੱਚੇ ਮਾਇਆ ਪਾਇਆ, ਉਹਨੇ ਆਪ ਮਾਇਆ ਪੈਦਾ ਕਰਕੇ ਨਾ, ਜਿਵੇਂ ਕਮਲ ਫੁੱਲ ਹੈ ਉਹਦੀ ਖੁਸ਼ਬੂ ਉਹਦੇ ਵਿੱਚ ਹੈ, ਨਿਰਲੇਪ ਹੈ। ਮਿਰਗਾਈ ਪਾਣੀ ਦੇ ਵਿੱਚ ਰਹਿੰਦੀ ਹੈ, ਨਿਰਲੇਪ ਹੈ। ਤੇ ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਦੁੱਧ ਦੇ ਵਿੱਚ ਮੱਖਣ ਹੈ, ਘਿਓ ਹੈ, ਨਿਰਲੇਪ ਹੈ। ਬਾਂਸ ਦੇ ਵਿੱਚ ਅੱਗ ਹੈ, ਨਿਰਲੇਪ ਹੈ। ਇਸੇ ਤਰ੍ਹਾਂ ਪ੍ਰਮਾਤਮਾ ਮਾਇਆ ਵਿੱਚ ਨਿਰਲੇਪ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਨਿਰਘਾਤੇ, ਨਮਸਕਾਰ ਹੈ ਨਾਸ਼ ਰਹਿਤ। ਨਮਸਤਮੰ ਨਿਰਧੂਤੇ, ਨਮਸਤਮੰ ਅਭੂਤੇ, ਨਮਸਕਾਰ ਹੈ ਨਾ ਹਿੱਲਣ ਵਾਲੇ ਨੂੰ ਕੋਈ ਹਿਲਾ ਨਹੀਂ ਸਕਦਾ, ਕੋਈ ਉਹਨੂੰ ਡੁਲਾ ਨਹੀਂ ਸਕਦਾ। ਨਮਸਕਾਰ ਹੈ ਪੰਜ ਤੱਤ ਤੋਂ ਰਹਿਤ, ਕੋਈ ਉਹਨਾਂ ਪੰਜਾਂ ਤੱਤਾਂ ਦੇ ਵਿੱਚ ਨਹੀਂ ਵਸਦਾ। ਪੰਜਾਂ ਤੱਤਾਂ ਤੋਂ ਰਹਿਤ, ਜੇ ਪੰਜਾਂ ਤੱਤਾਂ ਦਾ ਸਰੀਰ ਘਰ ਬਣਿਆ ਤੇ ਫਿਰ ਉਹ ਭਾਂਡਾ ਫੁੱਟੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਅਲੋਕੇ, ਨਮਸਕਾਰ ਹੈ ਨਾ ਵੇਖੇ ਜਾਣ ਵਾਲੇ ਨੂੰ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਹਨੂੰ ਦੇਖਿਆ ਨਹੀਂ ਜਾ। ਨਮਸਤਮੰ ਨਿਰਤਾਪੇ, ਨਮਸਕਾਰ ਹੈ ਦੁੱਖ ਰਹਿਤ ਨੂੰ। ਨਮਸਤਮੰ ਅਥਾਪੇ, ਨਮਸਕਾਰ ਹੈ ਥਾਪਨਾ ਰਹਿਤ ਨੂੰ। ਆਪਾਂ ਥਾਪਦੇ ਹਾਂ ਵੀ ਇਹ ਪ੍ਰਧਾਨ ਹੈ, ਇਹ ਮੈਂਬਰ ਹੈ, ਇਹ ਪ੍ਰਧਾਨ ਮੁੱਖ ਮੰਤਰੀ ਹੈ, ਇਹ ਮੁੱਖ ਮੰਤਰੀ ਹੈ।
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਈ। ਉਹਨੂੰ ਕਿਸੇ ਨੇ ਥਾਪਿਆ ਨਹੀਂਗਾ, ਆਪਣੇ ਆਪ ਦੇ ਵਿੱਚ। ਗੱਜ ਕੇ ਆਖੋ ਸਤਨਾਮ ਸ੍ਰੀ। ਨਮਸਤਮੰ ਤਿਰਮਾਨੇ, ਨਮਸਕਾਰ ਹੈ ਤਿੰਨੇ ਕਾਲ ਮੰਨੇ ਜਾਣ ਵਾਲੇ ਨੂੰ। ਧਿਆਨ ਦੇਣਾ, ਨਮਸਕਾਰ ਹੈ ਤਿੰਨੇ ਕਾਲ ਮੰਨੇ ਜਾਣ ਵਾਲੇ ਨੂੰ, ਭੂਤ ਭਵਿੱਖ ਤੇ ਵਰਤਮਾਨ ਸਮੇਂ ਦੇ ਵਿੱਚ ਰਹਿਣ ਵਾਲੇ ਨੂੰ। ਨਮਸਤਮੰ ਨਿਧਾਨੇ, ਨਮਸਕਾਰ ਹੈ ਨਿਧੀਆਂ ਦੇ ਘਰ ਨੂੰ। ਨਮਸਤਮੰ ਅਗਾਹੇ, ਨਮਸਤਮੰ ਅਬਾਹੇ, ਨਮਸਕਾਰ ਹੈ ਅਥਾਹ ਨੂੰ। ਨਮਸਕਾਰ ਹੈ ਨਾਸ਼ ਰਹਿਤ ਨੂੰ। ਨਮਸਤਮੰ ਨਿਰਵਰਗੇ, ਨਮਸਕਾਰ ਹੈ ਤਿੰਨ ਗੁਣਾ ਵਾਲੇ ਨੂੰ। ਗੱਜ ਕੇ ਆਖੋ ਸਤਨਾਮ ਸ੍ਰੀ। ਨਮਸਤਮੰ ਅਸਰਗੇ, ਨਮਸਕਾਰ ਹੈ ਉਤਪਤੀ ਰਹਿਤ ਨੂੰ, ਉਹਦੀ ਉਤਪਤੀ ਨਹੀਂ ਹੁੰਦੀਗੀ। ਜਿਵੇਂ ਸੰਸਾਰ ਦੇ ਅੰਦਰ ਉਤਪਤੀ ਜੀਵਾਂ ਦੀ ਹੁੰਦੀ ਹੈ, ਬਨਸਪਤੀ ਦੀ ਹੁੰਦੀ ਹੈ, ਉਹਦੀ ਉਤਪਤੀ ਨਹੀਂ ਹੁੰਦੀਗੀ। ਨਮਸਤਮੰ ਰੰਗੇ, ਨਮਸਕਾਰ ਹੈ ਰੰਗ ਰਹਿਤ ਨੂੰ, ਕੋਈ ਉਹਦਾ ਰੰਗ ਨਹੀਂ, ਕੋਈ ਸਰੂਪ ਨਹੀਂ। ਨਮਸਤਮੰ ਅਭੰਗੇ, ਨਮਸਕਾਰ ਹੈ ਨਾਸ਼ ਰਹਿਤ ਨੂੰ। ਨਮਸਤਮੰ ਅਗੰਮੇ, ਨਮਸਤਤ ਰਮੇ, ਨਮਸਕਾਰ ਹੈ ਬੁੱਧੀ ਤੋਂ ਪਹੁੰਚ ਤੋਂ ਪਰੇ, ਸਾਡੀ ਬੁੱਧੀ ਵਿੱਚ ਕਲਪਨਾ ਵਿੱਚ ਨਹੀਂ ਆਉਣ ਵਾਲਾ। ਨਮਸਕਾਰ ਹੈ ਮਨੋਹਰ ਸੁੰਦਰ ਸਰੂਪ ਨੂੰ। ਆਪਾਂ ਕਹਿੰਦੇ ਬੰਦੇ ਦਾ ਬੜਾ ਸੋਹਣਾ ਸਰੂਪ ਬਣਾਇਆ, ਜਾਂ ਦੁਨੀਆ ਦੇ ਵਿੱਚ ਬੜੇ ਸੋਹਣੇ ਰੰਗ ਰੂਪ ਬਣਾਏ ਨੇ, ਫੁੱਲ ਬਣਾਏ ਨੇ, ਤੇ ਜਿਹਨੇ ਇੰਨੇ ਸੋਹਣੇ ਸੁੰਦਰ ਸਰੂਪ ਬਣਾਇਆ ਹੈ, ਸੰਸਾਰ ਬਣਾਇਆ, ਬਸ ਬਨਸਪਤੀ ਬਣਾਈ ਹੈ, ਫੁੱਲ ਬਣਾਏ ਨੇ, ਜੀਵ ਜੰਤ ਬਣਾਏ, ਉਹਨਾਂ ਵਿੱਚ ਰੰਗ ਭਰੇ ਨੇ, ਉਹਨਾਂ ਦੀਆਂ ਬੋਲੀਆਂ, ਕੋਇਲ ਦੀ ਬੋਲੀ ਕਿੰਨੀ ਸੋਹਣੀ ਹੈ, ਤੇ ਉਹਦੀ ਬੋਲੀ ਕਿੰਨੀ ਸੋਹਣੀ ਹੋਵੇਗੀ, ਉਹਦਾ ਸਰੂਪ ਕਿੰਨਾ ਸੋਹਣਾ ਹੋਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ। ਨਮਸਤਮੰ ਜਲਾਸਰੇ, ਨਮਸਕਾਰ ਹੈ ਜਲ ਦੇ ਆਸਰੇ ਨੂੰ, ਜਿਹੜਾ ਆਪਾਂ ਜਲ ਪੀਂਦੇ ਹਾਂ ਉਹਦੇ ਆਸਰੇ ਨੂੰ। ਨਮਸਤਮੰ ਨਿਰਾਸਰੇ, ਨਮਸਕਾਰ ਹੈ ਆਸਰੇ ਰਹਿਤ, ਰਹਿਤ ਰੂਪ ਨੂੰ। ਧਿਆਨ ਦੇਣਾ, ਨਮਸਕਾਰ ਹੈ ਆਸਰੇ ਰਹਿਤ ਰੂਪ ਨੂੰ। ਆਪਣਾ ਆਸਰਾ ਹੁੰਦਾ, ਮਾਤਾ ਪਿਤਾ ਹੁੰਦਾ, ਮਾਇਆ ਹੁੰਦੀ ਹੈ, ਭੈਣ ਭਰਾ ਹੁੰਦਾ, ਆਪਾਂ ਉਹਨਾਂ ਨਾਲ ਧੜੇ ਕਰਦੇ ਹਾਂ, ਉਹਦਾ ਕਿਸੇ ਨਾਲ ਧੜਾ ਨਹੀਂਗਾ, ਉਹ ਕਿਸੇ ਦੇ ਆਸਰੇ ਨਹੀਂਗਾ। ਨਮਸਤਮੰ ਅਜਾਤੇ, ਨਮਸਤਮੰ ਅਪਾਤੇ। ਧਿਆਨ ਦੇਣਾ, ਨਮਸਕਾਰ ਹੈ ਜਾਤ ਰਹਿਤ ਨੂੰ। ਅਸੀਂ ਕਹਿੰਦੇ ਹਾਂ ਸਾਡੀ ਜਾਤ ਸਾਡਾ ਗੋਤ ਹੈ। ਨਮਸਕਾਰ ਹੈ ਗੋਤ ਰਹਿਤ ਨੂੰ, ਉਹਦਾ ਕੋਈ ਗੋਤ ਨਹੀਂ, ਨਾ ਹੀ ਕੋਈ ਉਹਦੀ ਜਾਤ ਹੈ। ਨਮਸਤਮੰ ਅਮਜ਼ਹਬੇ, ਨਮਸਕਾਰ ਹੈ ਮਜ਼ਹਬ ਰਹਿਤ ਨੂੰ, ਉਹਦਾ ਕੋਈ ਮਜ਼ਹਬ ਨਹੀਂਗਾ। ਨਮਸਤਤ ਅਜਬੇ, ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨਮਸਕਾਰ ਹੈ ਆਚਰਜ ਸਰੂਪ ਬੇਅੰਤ ਨੂੰ। ਗੱਜ ਕੇ ਆਖੋ ਸਤਨਾਮ ਸ੍ਰੀ। ਆਦੇਸ਼ੰ ਆਦੇਸੇ, ਨਮਸਤਮੰ ਅਭੇਸੇ, ਨਮਸਕਾਰ ਹੈ ਦੇਸ ਰਹਿਤ ਨੂੰ, ਕਿਉਂਕਿ ਜੇ ਦੇਸ ਵਿੱਚ ਹੋਵੇਗਾ ਤਾਂ ਪਕੜਿਆ ਜਾਵੇਗਾ। ਨਮਸਕਾਰ ਹੈ ਭੇਸ ਰਹਿਤ ਨੂੰ, ਕੋਈ ਉਹਦਾ ਭੇਸ ਨਹੀਂਗਾ।
ਨਮਸਤਮੰ ਨਿਰਧਾਮੇ, ਨਮਸਕਾਰ ਹੈ ਘਰ ਰਹਿਤ ਨੂੰ। ਨਮਸਤਮੰ ਨਿਰਬਾਮੇ, ਨਮਸਕਾਰ ਹੈ ਇਸਤਰੀ ਰਹਿਤ ਨੂੰ। ਆਪਾਂ ਮੀਆਂ ਬੀਬੀ ਬਣਦੇ ਹਾਂ, ਸੰਸਾਰ ਪੈਦਾ ਹੁੰਦਾ ਹੈ ਤੇ ਉਹ ਇਸਤਰੀ ਤੋਂ ਰਹਿਤ ਹੈ, ਮਾਇਆ ਤੋਂ ਰਹਿਤ ਹੈ, ਕੋਈ ਸਰੂਪ ਨਹੀਂਗਾ। ਉਹ ਦੁਨੀਆ ਨੂੰ ਪੈਦਾ ਕਰਨ ਵਾਲਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ ਬ੍ਰਹਮਾ ਵਿਸ਼ਨੂੰ ਮਹੇਸ਼ ਨੂੰ ਪੈਦਾ ਕੀਤਾ, ਉਹ ਦੇਖੈ ਓਨਾ ਨਜ਼ਰ ਨਾ ਆਵੈ, ਬਹੁਤਾ ਇਹੋ ਵਡਾਨ। ਜਪਜੀ ਸਾਹਿਬ ਦੀ ਆਪਾਂ ਪੌੜੀਆਂ ਪੜ੍ਹ ਕੇ ਆਏ ਹਾਂ ਤੇ ਉਹ ਕਹਿੰਦੇ ਵੀ ਸਾਨੂੰ ਤਿੰਨਾਂ ਨੂੰ ਕਿਹਨੇ ਪੈਦਾ ਕੀਤਾ? ਬ੍ਰਹਮਾ ਸੀ ਜਿਹੜਾ ਉਹਨੂੰ ਘਰ ਬਾਰੀ ਬਣਾ ਦਿੱਤਾ, ਭਾਵ ਉਹਦੀ ਸ਼ਾਦੀ ਹੋ ਗਈ, ਇਉਂ ਕਹਿ ਲਓ, ਤੇ ਉਹਦੇ ਵਿੱਚੋਂ ਸੰਸਾਰ ਪੈਦਾ ਹੋਇਆ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਨੂੰ ਭੰਡਾਰਾ ਵਰਤਣ ਵਾਲਾ ਲਾ ਦਿੱਤਾ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਨ। ਜਦੋਂ ਦੀ ਅਬਾਨ ਅਲੱਗ ਕਰ ਦਈਏ, ਇੱਕ ਲੈ ਕਰਨ ਵਾਲਾ, ਖਾਤਮਾ ਕਰਨ ਵਾਲਾ। ਉਹ ਦੇਖੈ ਓਨਾ ਨਜ਼ਰ ਨਾ ਆਵੇ। ਜਦੋਂ ਉਹਨਾਂ ਨੇ ਦੇਖਿਆ ਵੀ ਅਸੀਂ ਕਿੱਥੋਂ ਪੈਦਾ ਹੋਏ ਹਾਂ, ਤੇ ਉਹਨਾਂ ਦੀ ਸਮਝ ਤੋਂ ਪਰੇ ਹੋ ਗਿਆ, ਅਚਰਜ ਤੋਂ ਪਰੇ ਹੋ ਗਿਆ। ਪਤਾ ਲੱਗ ਗਿਆ ਨਾ ਇਸ ਗੱਲ ਦਾ? ਹੁਣ ਇਹ ਚੀਜ਼ ਬਿਆਨ ਨਹੀਂ ਕੀਤੀ ਜਾ ਸਕਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਸਰਬ ਕਾਲੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਨਮਸਕਾਰ ਹੈ ਇਸਤਰੀ ਰਹਿਤ ਨੂੰ। ਨਮੋ ਸਰਬ ਕਾਲੇ, ਨਮਸਕਾਰ ਹੈ ਸਭਸ ਦੇ ਕਾਲ ਨੂੰ। ਜਿਹੜਾ ਆਪਣੇ ਉੱਤੇ ਕਾਲ ਆਉਂਦਾ ਨਾ, ਮੌਤ ਆਉਂਦੀ ਹੈ, ਉਹ ਕਾਲ ਪਾਏ ਬ੍ਰਹਮਾ ਅਵਤਰਾ, ਉਹ ਕਾਲ ਦਾ ਵੀ ਅਕਾਲ ਹੈ। ਮੌਤ ਤਾਂ ਆਵੇਗੀ, ਕਾਲ ਤਾਂ ਆਵੇਗਾ ਜੇ ਦੁਨੀਆ ਵਿੱਚ ਕੋਈ ਹੋਵੇਗਾ ਤਾਂ। ਤੇ ਜਦੋਂ ਦੁਨੀਆ ਦਾ ਸਫਾਇਆ ਕਰ ਦੇਗਾ, ਕਾਲ ਕਿਹਨੂੰ ਵਿਆਪੇਗਾ? ਕਾਲ ਦਾ ਕੌਣ ਹੈ? ਅਕਾਲ। ਅਕਾਲ ਪੁਰਖ ਕਾਲ ਨੂੰ, ਮੌਤ ਨੂੰ ਪੈਦਾ ਕਰਨ ਵਾਲਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਸਰਬ ਦਿਆਲੇ, ਨਮਸਕਾਰ ਹੈ ਸਭ ਪਰ ਦਿਆਲੂ ਨੂੰ, ਸਾਰਿਆਂ ਦੇ ਉੱਤੇ ਦਿਆਲੂ, ਕਿਰਪਾਲੂ, ਬਖਸ਼ਿਸ਼ ਕਰਨ ਵਾਲਾ, ਰਹਿਮਤਾਂ ਕਰਨ ਵਾਲਾ, ਦਾਤਾਂ ਦੇਣ ਵਾਲਾ, ਭੰਡਾਰੇ ਭਰਨ ਵਾਲਾ। ਨਮੋ ਸਰਬ ਰੂਪੇ, ਨਮਸਕਾਰ ਹੈ ਸਰਬ ਰੂਪ ਨੂੰ। ਨਮੋ ਸਰਬ ਭੂਪੇ, ਨਮਸਕਾਰ ਹੈ ਸਭ ਦੇ ਰਾਜੇ ਨੂੰ, ਸਾਰਿਆਂ ਦਾ ਉਹ ਰਾਜਾ ਹੈ। ਜਿਵੇਂ ਆਪਣੇ ਪ੍ਰਧਾਨ ਮੰਤਰੀ ਹੈ, ਉਹ ਸਾਰੇ ਰਾਜਾਂ ਦੇ ਉੱਤੇ ਰਾਜਾ ਹੈ। ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮਸਕਾਰ ਹੈ ਸਭ ਦੇ ਨਾਸ਼ ਕਰਨ ਵਾਲੇ ਨੂੰ, ਸਾਰਿਆਂ ਦਾ ਇੱਕ ਪਲ ਦੇ ਵਿੱਚ ਨਾਸ਼ ਕਰ ਦਿੰਦਾ। ਨਮਸਕਾਰ ਹੈ ਸਭ ਦੇ ਬਣਾਉਣ ਵਾਲੇ ਨੂੰ। ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਥਾਪਣ ਵਾਲੇ ਨੂੰ। ਨਮੋ ਸਰਬ ਕਾਲੇ, ਨਮਸਕਾਰ ਹੈ ਸਭ ਦੇ ਕਾਲ ਨੂੰ, ਜਿਹਨੂੰ ਸਾਰਿਆਂ ਦੇ ਉੱਤੇ ਕਾਲ ਤੇ ਮੌਤ ਆਉਂਦੀ ਹੈ ਨਾ, ਤੇ ਇਹ ਮੌਤ ਨੂੰ ਤੇ ਕਾਲ ਨੂੰ ਆਪਣੇ ਵਿੱਚ ਸਮੇਟਣ ਵਾਲੇ ਨੂੰ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਮੋ ਸਰਬ ਪਾਲੇ, ਨਮਸਕਾਰ ਹੈ ਸਾਰੇ ਜੀ ਜੰਤਾਂ ਦੀ ਪ੍ਰਤਿਪਾਲਣਾ ਕਰਨ ਵਾਲਾ, ਦੇਖਭਾਲ ਕਰਨ ਵਾਲਾ, ਰੋਜੀ ਦੇਣ ਵਾਲਾ ਤੇ ਸਾਰਿਆਂ ਨੂੰ ਆਪਣੀ ਨਿਗਾਹ ਵਿੱਚ ਰੱਖਣ ਵਾਲਾ।
ਨਮਸਤਹ ਦੇਵੈ, ਨਮਸਕਾਰ ਹੈ ਪ੍ਰਕਾਸ਼ ਰੂਪ ਨੂੰ, ਜਿਹੜਾ ਆਪਾਂ ਧਰਤੀ ਤੇ ਅਸਮਾਨ ਦੇ ਵਿੱਚ, ਸਨ ਦੇ ਵਿੱਚ ਪ੍ਰਕਾਸ਼ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹਨੂੰ ਨਮਸਕਾਰ ਨਿਰੇਕਾਰ ਨੂੰ। ਨਮਸਤਮੰ ਅਭੇਵੇ, ਨਮਸਤਮੰ ਅਜਨਮੇ, ਨਮਸਤਹ ਦੇਵੈ। ਕਹਿੰਦੇ ਨਮਸਕਾਰ ਹੈ ਪ੍ਰਕਾਸ਼। ਨਮਸਤਮੰ ਅਭੇਵੈ, ਨਮਸਤਮੰ ਅਭੇਵੈ, ਨਮਸਤਮੰ ਅਜਨਮੇ। ਨਮਸਕਾਰ ਹੈ ਭੇਦ ਰਹਿਤ ਨੂੰ, ਉਹਦਾ ਕੋਈ ਭੇਦ ਨਹੀਂ। ਆਪਾਂ ਕਹਿੰਦੇ ਫਲਾਨੇ ਬੰਦੇ ਦਾ ਭੇਦ ਪੈ ਗਿਆ, ਉਹਦਾ ਕੋਈ ਭੇਦ ਨਹੀਂ ਪਾ ਸਕਦਾ। ਨਮਸਕਾਰ ਹੈ ਜਨਮ ਰਹਿਤ ਨੂੰ, ਉਹਦਾ ਜਨਮ ਨਹੀਂ ਹੁੰਦਾ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਨਮਸਤਮੰ ਸੋ ਬਨਮੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨਮਸਕਾਰ ਹੈ ਸੁਵਰਨਮੈ ਪੱਤਰ ਰੂਪ ਨੂੰ, ਗੱਜ ਕੇ ਆਖੋ ਸਤਿਨਾਮ ਸ੍ਰੀ। ਸੋ ਇੱਥੇ ਹੀ ਆਪਾਂ ਵਿਚਾਰ ਖਤਮ ਕਰਦੇ ਹਾਂ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ।